ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਬੈਠੀ ਆ ਸਾਡੀ ਮਾਤਾ। ਕਹਿੰਦੇ ਘਰ ਦੇ ਵਿੱਚ ਜਦੋਂ ਸਿਆਣਾ ਬੈਠਾ ਹੋਵੇ ਨਾ, ਤਾਂ ਉਹ ਘਰ ਦਾ ਜਿੰਦਾ ਹੁੰਦਾ ਹੈ। ਜੋ ਵੀ ਰੀਤੀ ਰਿਵਾਜ ਆ, ਜੋ ਵੀ ਕਰਨਾ, ਅ, ਕੋਈ ਪ੍ਰੋਗਰਾਮ ਆ ਜਾਂ ਕੋਈ ਤਿਉਹਾਰ ਆ ਜਾਂ ਕੁਛ ਵੀ, ਸਿਆਣੇ ਨੂੰ ਜ਼ਿਆਦਾ ਪਤਾ ਹੁੰਦਾ ਹੈ। ਤੇ ਬਰੋਟਾ ਅਸੀਂ ਲਾ ਦਿੱਤਾ ਤੇ ਹੁਣ ਮਾਤਾ ਕਹਿੰਦੀ ਭਾਈ ਤੁਸੀਂ ਆਹ ਆਹ ਵੀ ਕੰਮ ਕਰ ਦਿਓ, ਆਹ ਆਪਾਂ ਨੂੰ ਜ਼ਰੂਰੀ ਨੇ। ਤੇ ਉਹ ਤੋਂ ਪਹਿਲਾਂ ਤੁਸੀਂ ਮਾਤਾ ਨਾਲ ਮੁਲਾਕਾਤ ਕਰੋ ਜੀ। ਵੀ ਚੁੰਨੀ ਲੈ ਜੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ ਠੀਕ ਠਾਕ ਹੈ? ਵਧੀਆ ਹੈ, ਮਾਤਾ ਵੀ ਠੀਕ ਹੈ, ਤੁਸੀਂ ਵੀ ਠੀਕ ਠਾਕ ਰਹੋ। ਮਹਾਰਾਜ ਤੁਹਾਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਐਸੀ ਤਰ੍ਹਾਂ ਹੀ ਤਿਉਹਾਰ ਸਭ ਨੂੰ ਪੁੱਤ ਤੁਹਾਨੂੰ ਆਉਣ, ਹੱਸਦੇ ਖੇਡਦੇ ਨੂੰ ਤੰਦਰੁਸਤੀ ਰੱਖੇ ਤੁਹਾਨੂੰ ਮਹਾਰਾਜ, ਚੜ੍ਹਦੀ ਕਲਾ।
ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਕਿੱਥੇ ਰੱਖ ਤਾ ਮੰਮੀ ਨੇ ਸਮਾਨ?
ਉਹ ਭਈਆ
ਹੋ ਬੀਬੀ ਅੱਗੇ ਨੂੰ। ਮਨਿੰਦਰ ਆ ਜਾ ਓਏ।
ਆ ਜਾ ਪੁੱਤ, ਓ ਇੰਦੀ ਆ ਜਾ।
ਸਤਿ ਸ੍ਰੀ ਅਕਾਲ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਚੱਲ ਬੀਬੀ।
ਕੀ ਕਰਨਾ ਮੰਮਾ ਹੈ?
ਕੋਲੇ ਐ ਮੈਂ ਖੜੀ।
ਕੀ ਕਰਨਾ ਮੈਂ ਹੈ?
ਇਹਦੇ ਪਰ ਭੋਗ ਰੱਖ ਦੇ।
ਕਿੱਥੇ ਬਾਬਾ?
ਉੱਪਰ ਪਿਆ ਮਾੜਾ ਮਾੜਾ ਚੌਲ। ਦੋ ਦੋ ਦਾਣੇ, ਦੋ ਦੋ ਦਾਣੇ ਚੌਲਾਂ ਤੇ ਪੱਤੀ।
ਇਹ ਵਿੱਚ ਆ ਸਾਰਾ ਰਲਾ ਲੈ ਇਹਨੂੰ ਵਿੱਚ।
ਬੀਬੀ ਨੂੰ ਪੁੱਛ ਕੇ ਕਹਿੰਦਾ, ਬੀਬੀ ਵੀ ਪੁੱਛ ਲਾ।
ਖੜਦਾ ਇਹ ਐਂ ਕਰਾ ਪੁੱਤ, ਐਂ ਕਰ, ਇਹ ਸਾਰਾ ਕੁਝ ਰਲਾ ਲੈ ਵਿੱਚ ਐਂ। ਇਹ ਐਂ ਨਾ ਦੇਖ ਇੱਧਰ, ਐਂ ਚੱਕ ਚੱਕ ਐਂ ਰੱਖੀ ਜਾ। ਜਾਓ ਕੱਖਾਂ ਡੱਕਿਆ ਵਾ, ਡੁੱਬਦੇ
ਲਾ, ਪੰਜ ਕਰਤੇ। ਐ ਐ ਕਰ ਲੈ, ਐ ਐ ਐ ਕਰ ਲੈ। ਇੰਨੇ ਕੁ। ਰੱਖ ਤਾਂ ਤੇ ਦਿਖਦੇ ਤਾਂ ਚਾਹੀਦੇ। ਚੱਲ ਹੁਣ ਗਾਹਾਂ ਵੀ ਰੱਖ ਦੇ, ਗਾ ਸਾਰੇ ਪਰ ਰੱਖ ਦੇ, ਹੋਰ ਗਾਹਾਂ ਰੱਖ ਦੇ ਸਾਰੇ ਪਰ।
ਇਹ ਪੰਜ ਹੁੰਨੇ ਆ।
ਪੰਜ ਕਰ ਲਓ, ਸੱਤ ਕਰ ਲਓ, ਮੈਂ ਪੰਜ ਕਰਤੇ।
ਬਹੁਤ ਵੀ ਪੰਜ।
ਹੋਰ ਬਹੁਤ
ਹੁਣ ਉਹਦੇ ਪਰ ਵੀ ਰੱਖ ਦੇ।
ਗਾਹਾਂ ਦੇ ਰੱਖ ਦੇ ਚਾ।
ਆਪਾਂ ਮੱਥਾ ਟੇਕ ਦਿੰਦੇ।
ਚੱਲ ਮਾੜਾ ਮੋਟਾ ਸਾਨੂੰ ਦੇ ਦੇ ਮਾੜਾ ਮਾੜਾ।
ਲੈ ਹੁਣ ਬਾਬਾ ਜੀ ਭੋਗ ਦੇ ਦੋ। ਉਹਦਾ ਬਾਬਾ। ਚਲੋ ਜੀ, ਮਹਾਰਾਜ ਤੰਦਰੁਸਤੀ ਰੱਖੀ, ਹੱਸਦੇ ਖੇਡਦੇ ਰੱਖਣੇ ਆਵਾ ਸੱਚੇ ਪਾਤਸ਼ਾਹ।
ਲੋ ਪਾ।
ਸਭ ਦੇ ਬੱਚੇ ਰਾਜੀ ਰਹਿਣ, ਸਭ ਦੇ ਬੱਚਿਆਂ ਰਾਜੀ ਰਹਿਣ, ਦੇਸ਼ ਪ੍ਰਦੇਸ਼ ਸਾਰਿਆਂ ਦੀ ਰੱਖਿਆ ਕਰੀ ਮਹਾਰਾਜ। ਛੋਟੇ ਤੇ ਬੜੇ ਸਭ ਦੇ ਬੱਚੇ ਰਾਜੀ ਰਹਿਣ, ਧੀਆਂ ਰਾਜੀ ਰਹਿਣ ਸਭ ਦੀਆਂ, ਤੰਦਰੁਸਤੀ ਦੇਈ ਮਹਾਰਾਜ ਇਹਨਾਂ ਦੇ ਹੱਸਦੇ ਖੇਡਦੇ ਨੂੰ।
ਵਾਹ,
ਹੁਣ ਆਇਆ ਸਦਾ ਮੇਰੇ ਮਨਿੰਦਰ ਨੂੰ ਰਾਜੀ ਰੱਖੀ।
ਦੇਖ।
ਇਹ ਮੇਰੀ ਕੁੱਤੀ ਆਪ ਜਾਊਗੀ ਹੁਣ ਬਰੋਟਾ ਲੈ ਕੇ ਨਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਫਤਿਹ।
ਤੇ ਸਤਿ
ਬੋਲੇ ਸੋ ਨਿਹਾਲ,
ਸਤਿ
ਸ੍ਰੀ
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਕੁੱਤੀ ਨੇ, ਸਤਿ ਸ੍ਰੀ ਅਕਾਲ।
ਅਕਾਲ।
ਸੋਹਣਾ ਲੱਗ ਗਿਆ ਨਾ।
ਹਾਂ, ਅੱਗੇ ਨਾਲੋਂ ਵਧੀਆ ਲੱਗ ਗਿਆ ਨਾ ਕਰਨਾ।
ਹਾਂ।
ਐ ਬੀਬੀ ਆ ਦੇਖ ਤਾਂ।
ਉਹ ਇਹਦੇ ਨਾਲ ਹੀ ਘਰ ਪਾਠ।
ਸਕੂਲ ਚ ਸਿਖਾਉਂਦੇ ਨੇ ਜੀ, ਸਕੂਲ ਚ।
ਬਰੋਟਾ ਪੁੱਛਦੀ ਆ ਚਰਨਜੀਤ।
ਸੋਹਣਾ।
ਹਾਂ, ਬਰੋਟਾ ਬਹੁਤ ਕੰਮ ਦਾ।
ਵੀ ਛੋਟਾ ਤਾਂ ਨਹੀਂ ਬੀਬੀ ਕੀ ਬੀਬੀ
ਨਾ
ਇੱਕ ਰਹਿ ਗਿਆ
ਕਹਿੰਦੀ।
ਨਾ, ਬਹੁਤ ਵਧੀਆ ਬਰੋਟਾ।
ਆਪਣੇ, ਇੱਕ ਰਹਿ ਗਿਆ ਉਹ ਸਾਹਮਣੇ ਖੁੰਝੇ।
ਹਾਂ, ਬਹੁਤ ਬੜਾ ਬਣ ਗਿਆ।
ਉਹ ਤਾਂ ਲੱਗ ਜਾ ਗੋਹਾ ਲਾਤਾ ਤੀ, ਕੋਈ ਨਾ ਹੁਣ ਲੱਗ ਜਾ ਹੋ ਜਾਣਾ।
ਤੀਵੀਆਂ ਤਾਂ ਕਹਿੰਦੀਆਂ ਹੁਣ ਅਸੀਂ ਤਾਂ ਹੁਣ ਬਰੋਟਾ ਲੱਗਿਆ ਬਈ ਵੀਡੀਓ ਮੈਂ ਦੇਖਣਾ ਹੈ, ਵੀ ਉਹ ਤਾਂ ਅਸੀਂ ਜਾ ਨਹੀਂ ਸਕਦੀਆਂ ਦੇਖਣ, ਵੀ ਵੀਡੀਓ ਵਿੱਚ ਦੇਖਣਾ ਹੈ।
ਹਾਂ ਹਾਂ। ਚੱਲ ਵੀ ਚਰਨਜੀਤ, ਪਾਠ ਤਾਂ ਕਰਦਾ ਹੋ ਨਾ ਚਰਨਜੀਤ?
ਸਕੂਲ ਚ ਵੀ ਸਿਖਾਉਂਦੇ ਨੇ।
ਹਾਂ, ਸਕੂਲ ਵਿੱਚ ਵੀ ਬੀਬੀ ਸਿਖਾਉਂਦੇ ਆਏ ਨਹੀਂ ਹੈ ਵੀ ਇਹ ਘਰੇ ਕਰਦਾ ਹੈ, ਸਕੂਲ 'ਚ ਵੀ ਸਿੱਖਦਾ ਹੈ।
ਵਧੀਆ, ਚੰਗੀ ਲਾਈਨ ਲੱਗ ਜੂਗਾ, ਗੁਰੂ ਘਰ ਜਾਊਗਾ, ਵਧੀਆ, ਉੱਥੇ ਤੇ ਮਿਲਣਾ ਸਾਰਾ ਕੁਛ।
ਹਾਂ, ਜਿੱਥੇ ਮਰਜ਼ੀ ਭੱਜ ਲਓ, ਜਾਣਾ ਤਾਂ ਗੁਰੂ ਘਰੇ ਪੈਣਾ, ਉਹ ਨਹੀਂ ਦੇਣਾ।
ਹਾਂ, ਉਹ ਨਹੀਂ ਦੇਣਾ, ਉਹੀ ਦਊਗਾ ਸਭ ਕੁਛ, ਉਹ ਤੇ ਹੀ ਮਿਲਣਾ। ਜਿੰਨਾ ਮਰਜ਼ੀ ਬੰਦਾ ਬੜਾ ਹੋਵੇ, ਰੱਬ ਤੇ ਬੜਾ ਨਹੀਂ ਹੈਗਾ ਕੋਈ।
ਹੂੰ, ਉਹ ਦੇ ਕੇ ਭੁੱਲਣ ਵਾਲਿਆਂ ਚੋਂ ਆ।
ਉਹਨਾਂ ਤਾਂ ਮਿਹਣਾ ਹੀ ਨਹੀਂ ਦੇਣਾ, ਬੰਦੇ ਨੇ ਤਾਂ ਦੇ ਦੇਣਾ, ਮੈਂ ਤੇਰਾ ਆਹ ਕਰਿਆ ਤਾਂ ਤੇਰਾ ਆਹ ਕਰਿਆ ਤਾਂ।
ਹਾਂ, ਉਹਨੇ ਨਹੀਂ ਭੁੱਲ, ਉਹਨੇ ਨਹੀਂ ਦੇਣਾ ਮੇਣਾ।
ਨਾ, ਉਹਨੇ ਨਹੀਂ ਕਹਿਣਾ। ਹੁਣ ਤਾਂ ਚੋ ਤੁਸੀਂ ਗਾਲਾਂ ਕੱਢੀ ਜਾਓ, ਉਹ ਤਾਂ ਤਾਂ ਵੀ ਨਹੀਂ ਕੁਛ ਕਹਿੰਦੇ ਮਹਾਰਾਜ ਤਾਂ।
ਸਹੀ ਗੱਲ ਆ। ਚਲੋ, ਤੇ ਉਹ ਵੀ ਕਿੰਨੇ ਨਰਾਤੇ ਆ? ਨੌ।
ਪਤਾ ਨਹੀਂ ਨਰਾਤੇ ਵਧੇ ਆ, ਪਤਾ ਨਹੀਂ ਘਟੇ, ਹੁਣ ਪਤਾ ਲੱਗੂਗਾ। ਵਧਣੇ ਚੰਗੇ ਹੁੰਦੇ ਨਰਾਤੇ, ਸ਼ਰਾਧਾਂ ਦਾ ਕੁਛ ਪਤਾ ਨਹੀਂ।
ਉਹ ਨਰਾਤੇ ਕਿੰਨੇ ਚਾਹੀਦੇ ਆ?
ਨੌ ਨਰਾਤੇ, ਦਸਵਾਂ ਦੁਸਹਿਰਾ।
ਦਸਵਾਂ ਦੁਸਹਿਰਾ। ਵੈਸੇ ਮੈਂ ਨਾ ਜਦ ਕੱਲ੍ਹ ਪ੍ਰਸ਼ਾਦਾ ਦੇ ਕੇ ਆਇਆ ਮੰਦਰ ਦੇ ਵਿੱਚ ਪੰਡਿਤ ਜੀ ਨੂੰ, ਮੈਨੂੰ ਉਹ ਵੀ ਦੱਸਦੇ ਤੇ ਕਹਿੰਦੇ ਵੀ ਐਤਕੀ ਆਪਣਾ ਜਿਹੜਾ ਸਰਾਧ ਆ ਉਹ ਇੱਕ ਘੱਟ ਗਿਆ, ਚੌਦਾਂ ਰਹਿ ਗਏ।
ਹਾਂ, ਵਧੀਆ ਹੋ ਗਿਆ, ਵਧੀਆ ਹੋ ਗਿਆ।
ਹਾਂ, ਵੀ ਨੌ ਨਰਾਤੇ ਆ, ਚੌਦਾਂ ਸਰਾਧ ਆ,
ਅੱਛਾ,
ਫਿਰ ਤਾਂ ਠੀਕ ਆ, ਦਸਵਾਂ ਦੁਸਹਿਰਾ।
ਦਸਵਾਂ ਦੁਸਹਿਰਾ।
ਕੋਈ ਅਹ, ਸਰਾਧ ਘਟ ਗਿਆ, ਨਰਾਤਾ ਸਹੀ ਰਹਿ ਗਿਆ।
ਹੂੰ,
ਨਰਾਤਾ ਵਧੀਆ ਰਹਿ ਗਿਆ।
ਹੂੰ।
ਇਹ ਵੀ ਕਾਤੇ ਵੀ ਵਧਣੇ ਕਾਤੇ ਮਾੜੇ ਹੁੰਨੇ ਆ ਚਰਾਹੋ ਸਰਾਧ ਕਾਤੇ?
ਰਾਤ ਮਾੜੇ ਹੁੰਦੇ।
ਉਹ ਹੁਣ ਆਪਾਂ ਮਰੇ ਹੋਏ ਦੀ ਰੋਟੀ ਪਾਉਂਦੇ ਆ, ਸਰਾਧ ਚੰਗੀ ਚੀਜ਼ ਆ, ਚੰਗੇ ਦਿਨ ਆਉਂਦੇ ਨੇ ਇਹਦੇ ਨਾਲ।
ਹਾਂ, ਨਰਾਤੇ ਦੇ, ਉਹ ਨਰਾਤੇ ਦੇ ਚੰਗੇ
ਸਰਾਧ ਨਾਲ ਚੰਗੇ ਦਿਨ ਆਉਂਦੇ ਆ।
ਨਰਾਤਿਆਂ ਨਾਲ
ਦਿਨ ਹੈ, ਸ਼ਰਾਧਾਂ
ਹਾਂ
ਸ਼ਰਾਧਾਂ ਨਾਲ ਮਾੜੇ।
ਨੂੰ ਮਾੜੀ ਰੋਟੀ ਪਾਉਂਦੇ ਆਪਾਂ।
ਹਾਂ,
ਮਰੇ ਹੋਏ ਨੂੰ ਰੋਟੀ ਪਾਉਂਦੇ ਆ ਵਿਚਾਰਿਆਂ ਨੂੰ।
ਹਾਂ
ਆਪਣੇ ਵਡੇਰਿਆਂ ਨੂੰ
ਹਾਂ,
ਇਹ ਤਾਂ ਰਿਵਾਜ ਚੱਲਦਾ ਆਇਆ ਇੱਕ ਹਨਾ, ਹੁਣ ਕਰੇ ਕਿਆ ਨਿਭਾਉਣਾ ਪੈਂਦਾ।
ਇਹ ਪੁੱਤ ਸ਼ੁਰੂ ਤੋਂ ਹੀ ਹੈ, ਕਿਹੜਾ ਆਪਾਂ ਨੇ ਤੋਰਿਆ, ਇਹ ਸ਼ੁਰੂ ਤੋਂ ਹੀ ਚੱਲਿਆ ਆ।
ਹੂੰ ਹੂੰ।
ਆਪਾਂ ਨੂੰ ਕਰਨਾ ਪੈਣਾ,
ਆਪਾਂ ਤਾਂ ਹੁਣ ਜਿਹੜੀ ਲੜੀ ਲਾਤੀ ਬਜ਼ੁਰਗਾਂ ਨੇ, ਉਹ ਕਰਨੀ ਪੈਣੀ ਹੈ।
ਸਭ ਪਾਸੇ ਹੀ ਆ ਇਹ, ਐਂ ਤਾਂ ਹੈ ਨੀ ਵੀ
ਕਰਨੀ ਪੈਣੀ ਆ।
ਹਾਂ, ਉਹ ਤਾਂ ਸਭ ਪਾਸੇ ਹੈ।
ਕਿਤੇ ਨਾ ਹੋਵੇ, ਸਭ ਪਾਸੇ ਹੀ ਆ। ਪਰ ਬਸ ਐ ਰਿਵਾਜ ਆ ਵੀ ਆਪਾਂ ਆਪਣੇ ਘਰਾਂ 'ਚ ਪਾਉਂਦੇ ਆ, ਕਈ ਇੱਕ ਥਾਂ ਪਾ ਦਿੰਦੇ ਨੇ ਇਕੱਠਾ ਕਰਕੇ ਸਾਰੇ ਪਿੰਡ, ਐ ਹੋ ਜਾਂਦਾ।
ਹਾਂ,
ਇਹ ਕਿੱਥੇ ਹੁੰਦਾ ਬੀਬੀ?
ਨਹੀਂ ਨਹੀਂ, ਆਪਣੇ ਨੂੰ ਪਾਉਂਦੇ ਨੇ।
ਨਹੀਂ ਮੰਮੀ, ਸਾਡੇ ਕੋਲ ਜਿਹੜਾ ਕਾਲੇ ਵਾਲਾ, ਸਾਡੇ ਘਰ ਨਹੀਂ ਪਾਉਂਦੇ ਹੈਗੇ।
ਹਾਂ ਹਾਂ,
ਸਾਡੇ ਉੱਥੇ ਲੰਗਰ ਚਲਾਉਣਾ ਕੁਟੀਆ 'ਚ, ਪਰ ਉਹ ਸਭ ਤੋਂ ਬੈਸਟ ਆ। ਪੁੱਛੋ ਕਾਹਤੇ, ਹੁਣ ਆਪਾਂ ਕਰਕੇ ਆਪਾਂ ਹੀ ਖਾ ਲੈਂਦੇ ਆ, ਉੱਥੇ ਕਿੰਨੇ ਲੋਕਾਂ ਨੇ ਔਰ ਗਰੀਬਾਂ ਨੇ ਪਾਉਣਾ।
ਇਹਨਾਂ ਦਾ ਕਹਿਣ ਦਾ ਮਤਲਬ ਬੀਬੀ ਵੀ ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਇੱਕ ਦਿਨ ਫਿਰ ਲੰਗਰ ਲਾ ਦੇਣਾ ਉਹ ਸਾਰੇ ਪਿੰਡ ਦਾ ਸਰਾਧ ਦਾ, ਵੀ ਸਭ ਨੂੰ ਛਕਾ ਦੇਣਾ ਰੋਟੀ ਪਾਣੀ।
ਹੂੰ ਹੂੰ।
ਆਹੋ, ਕਿਧਰੇ ਲਾ ਲਾ ਜਣੀ ਆਪਣਾ ਗੱਲ ਤਾਂ ਅੱਛੀ ਹੈ।
ਹਾਂ, ਵੀ ਦਾਨ ਕੱਢਣਾ ਹੁੰਦਾ, ਪਰ ਐਂ ਵੀ ਹੁਣ ਆਪਾਂ ਤਾਂ ਦੇਖ ਕਿਸੇ ਨੂੰ ਡਰਦੇ ਦਿੰਦੇ ਨੀ, ਨਾ ਕੋਈ ਲੰਦਾ। ਮੈਂ ਤੁਹਾਨੂੰ ਦੱਸਾਂ ਕਿ ਆਪਾਂ ਕਿਸੇ ਦੇ ਰੋਟੀ ਚੱਲ ਜੇ ਰੋਟੀ, ਅਗਲਾ ਮੰਮੀ ਵਿਚਾਰ ਕਰਦਾ ਉੱਥੇ ਲੰਗਰ ਚ ਕਿਸੇ ਨੂੰ ਉਹੀ ਵੀ ਕਹਿੰਦੇ ਹੁਣ ਉੱਥੇ ਕੋਈ ਵਿਚਾਰ ਨਹੀਂ ਵੀ ਲੰਗਰ ਚੱਲਦਾ ਤੈਂ ਵੀ ਖਾਇਆ ਹੋਣਾ, ਮੈਂ ਵੀ ਖਾਇਆ ਹੋਣਾ।
ਕਹਿ ਦਿੰਦੇ ਕਰਾਤਾ ਕੁਛ, ਪਤਾ ਨਹੀਂ ਕਰਾਉਣੇ ਵਾਲਿਆਂ ਨੇ ਕਿਆ ਕਰਿਆ।
ਬੀਬੀ, ਪਹਿਲੇ ਸਮੇਂ ਵੀ ਇੱਕ ਨਹੀਂ ਹੁੰਦੇ ਤੇ ਵੈਸੇ।
ਕੋਈ ਨਹੀਂ ਹੁੰਦੇ।
ਹਾਂ।
ਦਸ ਨਿਆਣੇ, ਦਸ ਦਸ ਨਿਆਣੇ, ਪੰਦਰਾਂ ਪੰਦਰਾਂ ਨਿਆਣੇ ਘਰ 'ਚ ਰੋਟੀ ਖਾਣ ਆਉਂਦੇ ਤੇ।
ਹੁਣ ਸਾਡੇ ਭਾਈ ਸਾਡੇ ਹੁਣ ਵੀ ਰਿਵਾਜ ਆ ਮਨਿੰਦਰ ਡੈਡੀ, ਸਾਡੇ ਨਹੀਂ ਕਰਦੇ ਵਿਚਾਰ, ਸਾਡੇ ਦੇਖ ਜੇ ਹੁਣ ਘਰ ਦੀ।
ਹਾਂ, ਰੋਟੀ ਖਾਣ ਆਉਂਦੇ ਤੇ।
ਹਾਂ, ਜਿਹੜਾ ਕੋਈ ਘਰ ਆ ਜੀ ਉਹਨੂੰ ਘਰ ਵੀ ਦੇ ਕੇ ਆਉਂਦੇ ਨੇ ਹੁਣ।
ਹਾਂ, ਜਦ ਹੁਣ ਸਾਡੇ ਉੱਥੇ ਮੇਰੇ ਪਿਓ ਕੇ ਮੈਂ ਸੂਪੀ ਮੈਂ ਸੂਪੀ ਤਾਂ ਉਹ ਸੁੱਚ ਸਾਡੀ ਬਾਹਮਣੀ ਨੇ ਖੋਲਣੀ ਆ ਕੇ।
ਹੂੰ।
ਬਾਹਮਣੀ ਨੇ ਆ ਕੇ ਦੇਗ ਬਣਾਉਣੀ ਹੈ, ਉਹਨਾਂ ਹੀ ਖੀਰ ਬਣਾਉਣੀ ਹੈ, ਉਹਨਾਂ ਹੀ ਮੱਥਾ ਟਿਕਾਉਣਾ ਹੈ ਬੜੇ ਵਡੇਰਿਆਂ ਦਾ, ਉਹਨਾਂ ਹੀ ਆ ਕੇ ਰੋਟੀ ਪਕਾਉਣੀ ਹੈ। ਨਿਆਣਿਆਂ ਨੂੰ ਦਸ ਦਸ ਨਿਆਣਿਆਂ ਨੂੰ ਰੋਟੀ ਖਿਲਾਉਂਦੇ ਤੇ। ਹੁਣ ਕਿੱਥੇ ਕੰਮ?
ਨਹੀਂ, ਕਈ ਪਿੰਡਾਂ 'ਚ ਨਹੀਂ ਵਿਚਾਰ ਕਰਦੇ, ਹਜੇ ਵੀ ਚੱਲਦੇ ਆ ਰਿਵਾਜ, ਹੁਣ ਥੋੜਾ ਜਿਹਾ ਹੋ ਗਿਆ।
ਹੁਣ ਜਿਹੜੀ
ਬੀਬੀ ਦਾਦੀ ਤਾਂ ਹੈਗੀ ਹੈ, ਕਹਿੰਦੀ ਸਾਡੇ ਪਿੰਡ ਅੱਜ ਵੀ ਉਵੇਂ ਹੀ ਆ, ਪੁਰਾਣਾ ਰਿਵਾਜ
ਆ
ਸਾਡੇ ਸਾਡੇ ਵੀ ਚੱਲਦਾ।
ਆ।
ਸ਼ਰਾਧਾਂ ਦੀ ਗੱਲ ਹੈ, ਸ਼ਰਾਧਾਂ ਨੂੰ ਹੁਣ ਆਪਾਂ ਨੇ ਘਰਾਂ ਰੋਟੀ ਕਰ ਲੈਣੀ ਹੈ ਤਾਂ ਘਰਾਂ ਦਸ ਦਸ ਨਿਆਣੇ, ਪੰਦਰਾਂ ਪੰਦਰਾਂ ਨਿਆਣੇ ਹੋ ਜਾਂਦੇ ਤੇ ਘਰ ਰੋਟੀ ਖਾਣ ਆਉਂਦੇ ਤੇ।
ਹੂੰ।
ਹੁਣ ਨਹੀਂ ਆਉਂਦਾ ਕੋਈ।
ਹੈਂ, ਹੁਣ ਕਹਿੰਦੇ ਆ, ਨਾ ਜਾਇਓ ਨਾ, ਕੁਛ ਕਰਾ ਦੂਗਾ ਕੋਈ, ਜਾਇਓ ਨਾ।
ਹੁਣ ਤਾਂ ਕੋਈ ਖਾਂਦਾ ਹੀ ਨਹੀਂ, ਪਰ ਮੰਮੀ ਸਾਡੇ ਨਹੀਂ ਹੈਗਾ ਜਮਾ ਵੀ।
ਪਤਾ ਨਹੀਂ ਕਰਨੇ ਕਰਾਉਣੇ ਵਾਲਿਆਂ ਨੂੰ ਪਤਾ ਨਹੀਂ ਕਿਆ ਵਹਿਮ ਖਾਂਦਾ ਹੈ, ਪਤਾ ਨਹੀਂ ਕਿਆ ਨਹੀਂ ਭਾਈ।
ਸਾਡੇ ਪੂਰੇ ਸਰਾਧਾ ਐ ਨਾ ਲੰਗਰ ਚੱਲੇ ਆ, ਲੰਗਰ ਚੱਲਿਆ ਪੂਰਾ ਬੰਦੇ ਨਹੀਂ ਖਾਂਦੇ।
ਹਾਂ, ਗੁਰ ਬੈਠੋ ਕੁਛ ਨਹੀਂ ਹੈਗਾ, ਉਹੀ ਹੈ।
ਜਦ ਮੈਂ ਚਾਹ ਬਣਾਉਣੀ ਜਦ ਤੱਕ ਕਰ ਲੈਂਦੇ।
ਪਰ ਰੋਟੀ ਜ਼ਿਆਦਾ ਇੱਕਣੇ ਖਾਂਦੇ ਤੇ ਨਿਆਣੇ ਸ਼ਰਾਧਾਂ ਨੂੰ, ਨਿਆਣਿਆਂ ਨੂੰ ਵਿਹਲ ਨਹੀਂ ਤਾਂ ਮਿਲਦਾ।
ਹੂੰ।
ਸਾਡੇ ਹੁਣ ਪੰਦਰਾਂ ਦਿਨ ਇੱਕ ਨੇ ਚੱਲਦਾ।
ਰੋਜ਼ ਰੋਟੀ ਨਿਆਣੇ ਜਾਂਦੇ ਤੇ ਖਾਣਾ, ਰੋਜ਼ ਰੋਟੀ ਰੋਜ਼ਾਨਾ।
ਕੋਈ ਸਾਡੇ ਤਾਂ ਆਪ ਹੈਗਾ ਰਿਵਾਜ ਹਜੇ ਤਾਂ।
ਹੁਣ ਤਾਂ ਵਿਚਾਰ ਬਹੁਤ ਆ ਨਾ ਬੀਬੀ ਹਰੇਕ ਚੀਜ਼ ਦੀ।
ਹੂੰ।
ਆਹ ਪਤਾ ਨਹੀਂ ਕਿਆ ਹੋ ਗਿਆ।
ਆ ਮੇਰੀ ਉਹ ਗੱਲ ਸੁਣ ਲੈ, ਮੇਰੀ ਉਹ ਦਰਾਣੀ ਦੀ ਗੱਲ ਸੁਣ ਲੈ, ਅਮਰਜੀਤ ਦੀ। ਜਦ ਇਹ ਹੁਣ ਤਾਂ ਚੱਲ ਬਿਮਾਰ ਤੇ ਹੁਣ ਦੁਨੀਆ ਨੂੰ ਦੇਖ ਕੇ ਹਟਣਾ ਵੀ ਪੈਂਦਾ ਜਾਂ ਭਾਈ ਕੋਈ ਉਹੀ ਕਰਦੇ ਲੋਕ। ਇਹਨੇ ਜਦ ਸ਼ਰਾਧ ਕਰਨਾ, ਜਦ ਇਹਨੇ ਸ਼ਰਾਧ ਕਰਨਾ, ਇਹਨੇ ਦਸ ਦਸ ਨਿਆਣਿਆਂ ਨੂੰ ਰੋਟੀ ਨੂੰ ਬੁਲਾਉਂਦੀ ਸੀ ਆਪਣੇ ਘਰ, ਘਰ ਖਿਲਾਉਂਦੀ ਸੀ ਰੋਟੀ।
ਹੂੰ।
ਇਹ ਮਰ ਗਈ, ਅਸੀਂ ਮਰ ਜਾਣਾ।
ਹੂੰ। ਹੂੰ।
ਜਦ ਇਹਨੇ ਕੋਈ ਸੁੱਚ ਖੋਲ੍ਹਣੀ, ਜਦ ਵੀ ਇਹਨੇ ਸਰੀਕੇ ਦੇ ਵਿੱਚ ਦੇ ਦੇਣੀ, ਆ ਜਾਣਾ ਜਸਵਿੰਦਰ ਆ ਜਾ, ਰੋਟੀ ਖਾ ਲੈ, ਖੀਰ ਖਾ ਲੈ। ਘਰ ਨੂੰ ਨਿਆਣਿਆਂ ਨੂੰ ਵੀ ਦੇ ਦਿੰਦੀ ਤੀ ਬਈ। ਉਹ ਹੁਣ ਤੱਕ ਵੀ ਜੋ ਕਰਦੀ ਰਹੀ ਹੈ, ਹੁਣ ਮਰ ਗਈ ਉਹ ਵਿਚਾਰੀ।
ਚਲੋ।
ਹਾਂ ਚਲੋ, ਪਰ ਜਾਣੀ ਉਹ ਰਿਵਾਜ ਕਰਦੀ ਤੀ, ਨਿਆਣਿਆਂ ਨੂੰ ਬੁਲਾਉਂਦੀ ਤੀ। ਫਿਰ ਮੈਂ ਤੂੰ ਹਟ ਗਏ, ਲੋਕ ਬੁਲਾਉਣੇ ਤੇ ਫਿਰ ਉਹ ਵੀ ਹਟ ਗਈ ਵੀ ਲੋਕ ਵਹਿਮ ਕਰਦੇ ਨੇ।
ਵਿਚਾਰ ਕਰਦੇ ਆ।
ਹਾਂ, ਫਿਰ ਹਟ ਗਈ ਉਹ ਵਿਚਾਰੀ। ਪਹਿਲਾਂ ਉਹ ਵੀ ਇੱਕਣੇ ਕਰਦੀ ਤੀ।
ਚਲੋ।
ਤੇ ਫਿਰ ਐਤਕੀ ਹੁਣ ਦੁਸਹਿਰਾ ਆਉਂਦਾ, ਚਰਨਜੀਤ ਕੌਰ ਨੇ ਡਿਮਾਂਡ ਬਹੁਤ ਬੜੀ ਰੱਖੀ ਹੋਈ ਆ।
ਹੂੰ।
ਕਹਿੰਦੀ ਬੀਬੀ ਨਾਲ ਐਤਕੀ ਦੁਸਹਿਰਾ ਘੁੰਮਣ ਜਾਣਾ ਮੈਂ।
ਘੁੰਮ ਲਓ।
ਤੇਰੇ ਨਾਲ ਕਹਿੰਦੀ ਆ ਘੁੰਮਣ ਨੂੰ ਬੀਬੀ, ਉਹ ਮੇਰੇ ਨਾਲ ਨਹੀਂ।
ਘੁੰਮ ਲਓ।
ਕਹਿੰਦੀ ਕਿਆ ਦਵਾਊਗੀ ਬੀਬੀ, ਦੇਖਦੇ ਆ ਹੁਣ ਐਤਕੀ।
ਯਾਦ ਹੋਣਾ ਬੀਬੀ ਨੇ ਜਿਹੜਾ ਕੋ ਮਰਜ਼ੀ ਲੈ ਲਿਓ ਭਾਈ।
ਹਾਂ ਬਈ।
ਜਿਹੜੀ ਦੁਕਾਨਾਂ ਪਰ ਉਹੀ ਲੈਣਾ ਪੈਣਾ, ਹੋਰ ਕਿ ਅਸੀਂ ਜਹਾਜ਼ ਲੈ ਕੇ ਆਉਣਾ, ਜੋ ਦੁਕਾਨਾਂ ਪਰ ਲੈ ਲਓ।
ਹਾਂ।
<laughs> ਗੱਲ ਠੀਕ ਆ।
ਪਰ ਹੁਣ ਥੋੜਾ ਜਿਹਾ ਦਿਨਾਂ ਦਾ ਫਰਕ ਪੈ ਗਿਆ, ਜੀ ਜਿਹਾ ਲੱਗਣ ਲੱਗ ਗਿਆ।
ਹੂੰ।
ਨਹੀਂ ਤਾਂ ਬਹੁਤ ਦਿਨ ਰੁੱਖੇ ਤੇ।
ਜੀ ਨਹੀਂ ਤਾਂ ਲੱਗਦਾ।
ਹੂੰ, ਹੁਣ ਥੋੜਾ।
ਜਿਹੜਾ ਕੋਈ ਮਰਜ਼ੀ ਲੈ ਲਿਓ ਭਾਈ। ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਸਭ ਦੇ ਬੱਚੇ ਰਾਜੀ ਰਹੇ, ਸਭ ਦੇ ਇੱਕਣੇ ਆਵੇ ਹੱਥ ਦੇ ਖੇਡਦਿਆਂ ਨੂੰ।
ਹਾਂ, ਕੱਲ੍ਹ ਨੂੰ ਨਰਾਤਾ ਪਹਿਲਾ ਬੀਬੀ,
ਕੱਲ੍ਹ ਨੂੰ, ਹਾਂ, ਕੱਲ੍ਹ ਨੂੰ ਪਹਿਲਾ ਹੈ, ਅੱਜ ਦੋ ਤਰੀਕ ਹੈ, ਕੱਲ੍ਹ ਤਿੰਨ ਦਾ ਪਹਿਲਾ।
ਅੱਜ ਗ੍ਰਹਿਣ ਵੀ ਲੱਗਣਾ ਰਾਤ ਨੂੰ
ਜੇ ਨੌ ਨੌ ਤੇ
ਅੱਛਾ।
ਢਾਈ ਤੋਂ ਸਾਢੇ ਤਿੰਨ ਵਜੇ ਤਿੰਨ ਵਜੇ ਤੱਕ।
ਤਿੰਨ ਬਾਰਾਂ ਰਾਤ ਨੂੰ।
ਹੂੰ।
ਬਾਰਾਂ ਤਰੀਕ ਨੂੰ ਦੁਸਹਿਰਾ ਹੈ।
ਅੱਛਾ।
ਨਹੀਂ, ਤੇਰਾਂ ਨੂੰ, ਤੇਰਾਂ ਤਰੀਕ ਦਾ ਦੁਸਹਿਰਾ।
ਅੱਜ ਕਹਿ ਰਹਿ ਗਏ
ਨੌ ਦੋ ਆ,
ਨੌ ਦਿਨ ਅੱਜ।
ਦੋ ਤਰੀਕ ਅੱਜ, ਕੱਲ੍ਹ ਨੂੰ ਪਹਿਲਾ, ਨੌ ਨਰਾਤੇ, ਦਸਵਾਂ ਦੁਸਹਿਰਾ ਬਣ ਗਈ ਨਾ ਤੇਰਾਂ ਤਰੀਕ।
ਹਾਂ। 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 ਹੂੰ, ਤੇਰਾਂ ਦਾ ਹੀ ਹੈ।
ਹੂੰ, ਤੇਰਾਂ ਤਰੀਕ ਦਾ ਦੁਸਹਿਰਾ,
ਆਹੋ, ਇਕੱਠੇ ਹੀ ਮਹੀਨੇ ਚ ਲੰਘ ਜਾਣੇ ਤਿਉਹਾਰ ਸਾਰੇ।
ਤੀਹ ਤਰੀਕ ਦੀ ਦੀਵਾਲੀ ਆ।
ਅੰਡ ਤੇ ਆ।
ਮਹੀਨਾ ਹੈ ਕੱਲ੍ਹ ਤਾਂ ਦੀਵਾਲੀ ਵਿੱਚ।
ਮਹੀਨਾ
ਚੌਦਾਂ ਨੂੰ ਮਿੱਟੀ ਕੱਢੇ ਕਰਦੇ।
ਹੂੰ।
ਆਹੋ, ਮਹੀਨਾ ਰਹਿ ਗਿਆ ਫਿਰ ਤੀਹ ਤਰੀਕ ਦੀ ਦੀਵਾਲੀ।
ਹਾਂ।
ਇਹ ਦੁਸਹਿਰੇ ਦੇ ਕਿੰਨੇ ਦਿਨਾਂ ਬਾਅਦ ਹੁੰਦੀ ਦੀਵਾਲੀ?
ਦੁਸਹਿਰੇ ਦੇ ਬਾਅਦ ਤਾਂ ਹੁਣ ਅੱਠਵੇਂ ਦਿਨ ਕਨੀ ਪੰਜਵੇਂ ਦਿਨ ਕਰਵੇ ਆਉਣੇ ਆ।
ਹੂੰ।
ਉਹਨਾਂ ਦੇ ਫਿਰ ਕਰੂਆਂ ਦੇ ਬਾਅਦ ਵਿੱਚ ਤੇਰੇ ਚੱਕਰੀਆਂ, ਵਿੱਚ ਤੇਰੇ ਗੜਬੜੇ ਸਾਰੇ ਆ ਲੈਣੇ ਜੀ ਇੱਕ ਮਹੀਨੇ ਵਿੱਚ ਹੀ ਸਭ ਕੰਮ ਹੋ ਜਾਣੇ।
ਚੱਕਰੀਆਂ। ਹਾਂ,
ਹੂੰ,
ਕੱਲੇ ਕੱਲੇ ਮਹੀਨੇ ਚ ਆਉਣੇ ਚਾਹੀਦੇ।
ਹਾਂ,
ਹਾਂ ਹੈ ਨਾ, ਦੋ ਦੋ ਤਿਉਹਾਰ ਚਾਹੀਦੇ ਤੇ
ਇਕੱਠੇ ਹੀ ਆ ਲੈਣੇ ਹੁਣ ਇੱਕੋ ਵੇਲੇ।
ਇੱਕੋ ਮਹੀਨੇ 'ਚ ਨਾ।
ਹਾਂ।
ਚਲੋ ਤਿਉਹਾਰ ਵੀ, ਹਾਂ ਤਿਉਹਾਰ ਵੀ ਹੈ, ਘਰ ਜੇ ਖੁੱਲ੍ਹੇ ਆ ਤਾਂ ਵਧੀਆ ਲੱਗਦੇ ਆ, ਜੀ ਆ ਜੇ ਤਾਂ ਚੰਗੇ ਲੱਗਦੇ ਆ ਕਿ ਨਹੀਂ?
ਚਲੋ ਹਾਰਦਿਆਂ ਦੇ ਘਰ। ਹਾਂ। ਹਾਂ।
ਚਲੋ ਬਾਕੀ ਸਭ ਪਰਮਾਤਮਾ ਸਭ ਨੂੰ ਠੀਕ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਤਿਉਹਾਰ ਆਏ ਆ ਸਭ ਨੂੰ ਹੱਸਦੇ ਵਸਦੇ ਰੱਖੇ, ਖੁਸ਼ੀਆਂ ਨਾਲ ਆਉਣ, ਹਨਾ ਬੀਬੀ?
ਅਮਰਜੀਤ ਨੂੰ ਦੂਆ ਸਾਲ ਲੱਗ ਗਿਆ।
ਦੇਖ ਲੈ ਹਨਾ, ਪਤਾ ਹੀ ਨਹੀਂ ਲੱਗਿਆ ਵਿਚਾਰੀ ਚਾਚੀ ਦਾ ਤਾਂ।
ਰੌਣਕ ਵਾਲੀ ਸੀ ਉਹ।
ਚੰਗੀ ਦੀ ਵਿਚਾਰੀ ਆ ਜਾਂਦੀ ਤੀ।
ਰੌਣਕ ਵਾਲੀ ਤੀ।
ਚਾਚੀ ਨੇ ਸ਼ਾਮ ਨੂੰ ਦੇਖਣ ਆਉਣਾ ਸੀ ਉਹਨੂੰ ਕੰਧ ਪਰ ਜੇ ਕੁੰਡਾ ਲੱਗਿਆ ਵੀ ਲਾਤਾ ਕਿ ਨਹੀਂ।
ਹਾਂ ਹਾਂ,
ਹਾਂ, ਦਿਲ ਬਰੋਟਾ ਦੇਖਣ ਆਉਂਦੀ ਤੀ ਉਹ।
ਹਾਂ,
ਆ ਜਾਣਾ ਤਾਂ ਉਹਨੇ ਕੱਦਾ ਵੀ ਦੇਖ ਕੇ ਆਵਾਂ ਭਰੋਟਾ।
ਬਈ ਦੇਖਾਂ ਲਾ ਲਿਆ।
ਮੋਹ ਦੀ ਗੱਲ ਹੁੰਦੀ ਹੈ ਇਹ, ਮੋਹ ਦੀ।
ਉਹਨੂੰ ਬਹੁਤ ਤਾ।
ਮੋਹ ਤਾਂ।
ਹੂੰ।
ਹਾਂ।
ਚਲੋ ਚਲੋ ਬਾਕੀ ਠੀਕ ਹੈ ਜੀ। ਤੇ ਹੁਣ ਸਾਨੂੰ ਦੇ ਦਿਓ ਆਗਿਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਗਰ ਜੇ ਸਾਡੇ ਤੋਂ ਕੁਝ ਕਹਿਣ ਦੇ ਸਮੇਂ ਗਲਤੀਆਂ ਹੁੰਦੀਆਂ ਤਾਂ ਸ਼ਮਾ ਜ਼ਰੂਰ ਕਰ ਦਿਆ ਕਰੋ ਜੀ। ਅਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਕਿਉਂਕਿ ਜਿਹੜੀਆਂ ਸਾਡੀਆਂ ਗੱਲਾਂ ਇਹ ਸਾਡੇ ਦਿਲ ਦੀਆਂ ਜਜ਼ਬਾਤੀਆਂ ਨੇ। ਸਾਡੇ ਜੋ ਦਿਲ ਦੇ ਵਿੱਚ ਅਸੀਂ ਉਹ ਗੱਲਾਂ ਕਰਦੇ ਹਾਂ, ਅਸੀਂ ਸੋਚਦੇ ਨਹੀਂ। ਜੋ ਸਾਡੀ ਜ਼ੁਬਾਨ 'ਚ ਆ, ਜੋ ਸਾਡੇ ਦਿਲ 'ਚ ਆ, ਜੋ ਸਾਡੇ ਨਾਲ ਬੀਤੀਆਂ, ਅਸੀਂ ਉਹੀ ਗੱਲਾਂ ਕਰਦੇ ਹਾਂ, ਕਿ ਨਹੀਂ ਬੀਬੀ?
ਹਾਂ, ਉਹੀ।
ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ। ਬਾਕੀ ਤੁਹਾਨੂੰ ਪਤਾ ਹੀ ਆ ਜਿਹੜਾ ਅੱਜ ਦਾ ਸਮਾਂ ਇਹ, ਜਿੱਦਾਂ ਸਾਨੂੰ ਬੀਬੀ ਨੇ ਦੱਸਿਆ ਵੀ ਅੱਜ ਦਾ ਸਮਾਂ ਇਹੋ ਜਿਹਾ ਵੀ ਕਿਤੇ ਅੱਜ ਘਰ ਦੇ ਵੀ ਕਿਸੇ ਦੀ ਜਾਨ ਨੂੰ ਜੀਅ ਨਹੀਂ ਕਰਦਾ। ਵਿਚਾਰ ਬਹੁਤ ਕਰਦੇ ਆ ਅੱਜ ਦੇ ਸਮੇਂ ਦੇ ਵਿੱਚ। ਉਹ ਪਹਿਲੇ ਜਿਹੜੇ ਸਮੇਂ ਹੁੰਦੇ ਤੇ ਕਿਤੇ ਰੋਟੀ ਖਾ ਲੈਣੀ, ਕਿਤੇ ਸੌਂ ਜਾਣਾ, ਉਹ ਸਮੇਂ ਖਤਮ ਹੋ ਗਏ, ਭੁੱਲ ਗਏ ਲੋਕ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ।